ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ vlog, ਸੋ ਬਣੇ ਰਹੋ, ਫੁੱਲ ਵਾਚ ਕਰਿਓ। ਮਾਰਨਿੰਗ ਦਾ ਟਾਈਮ ਸੀਗਾ, ਦਿਨ ਸੀ ਬੁੱਧਵਾਰ। ਬੁੱਧਵਾਰ ਜੀ, ਮੈਨੂੰ ਲੱਗਦਾ ਬੁੱਧਵਾਰ ਸੀ। ਇੱਕ ਤਾਂ ਇਹ ਹੋ ਜਾਂਦਾ ਜੀ, ਮਤਲਬ ਯਾਦ ਨਹੀਂ ਰਹਿੰਦੀ ਹੈ ਨਾ ਵੀ ਤਰੀਕ ਅਤੇ ਦਿਨ ਕਈ ਵਾਰੀ ਯਾਦ ਰਹਿ ਜਾਂਦੇ, ਕਈ ਵਾਰੀ ਦਿਮਾਗ 'ਚੋਂ ਨਿਕਲ ਜਾਂਦੇ ਨੇ। ਇੱਥੇ ਇਹ ਸੀ ਮਤਲਬ 6:30, 7 ਕੁ ਵਜੇ ਦੇ ਵਿਚਾਲੇ ਵਿਚਾਲੇ ਦਾ ਟਾਈਮ, ਜਦੋਂ ਸੂਰਜ ਮਤਲਬ ਚੜ੍ਹਦਾ ਜਿਹਾ ਏ, ਕਿਉਂਕਿ ਸਾਨੂੰ ਮਤਲਬ ਲਾਲੀ ਜਿਹੀ ਟਾਈਪ ਥੋੜ੍ਹਾ ਜਿਹਾ ਘੱਟ ਦਿਖਦਾ ਏ। ਜਦੋਂ ਥੋੜ੍ਹਾ ਜਿਹਾ ਚੜ੍ਹ ਜਾਂਦਾ ਸੂਰਜ ਫੇਰ ਹੀ ਦਿਖਦਾ ਏ ਸਾਡੇ ਘਰ ਤੋਂ। ਅਤੇ ਬਹੁਤ ਸੋਹਣਾ ਪੰਛੀ ਘੁੰਮ ਰਹੇ ਸੀ ਚਾਰ ਚੁਫੇਰੇ। ਜਦੋਂ ਸੂਰਜ ਚੜ੍ਹਦਾ ਅਤੇ ਉਦੋਂ ਪੰਛੀਆਂ ਦੀਆਂ ਆਵਾਜ਼ਾਂ ਵੀ ਬਹੁਤ ਸੋਹਣੀਆਂ ਅਤੇ ਬਹੁਤ ਮਿੱਠੀਆਂ ਮਿੱਠੀਆਂ ਜਿਹੀਆਂ ਆਉਂਦੀਆਂ ਨੇ, ਬਹੁਤ ਸੋਹਣੇ ਲੱਗਦੇ ਨੇ। ਫਿਰ ਉਸ ਤੋਂ ਬਾਅਦ ਆਪਾਂ ਕੀਤੇ ਘਰ ਦੇ ਕੰਮ, ਵਿਹੜੇ ਦਾ ਸਾਫ਼ ਸਫਾਈਆ ਕੀਤਾ। ਫਿਰ ਕੀਤੀ ਸੀ ਆਪਾਂ ਅੰਦਰ ਝਾੜੂ ਪੋਚਾ। ਇੱਕ ਇਹ ਹੋ ਜਾਂਦਾ ਜੀ, ਹਵਾ ਜ਼ਿਆਦਾ ਤੇਜ਼ ਚੱਲਦੀ ਹੈ ਨਾ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਵਿਹੜੇ ਦਾ ਔਖਾ ਹੋ ਜਾਂਦਾ ਹੈ ਮਤਲਬ ਸੁੰਬਰਨ ਦਾ, ਕਿਉਂਕਿ ਜਿਹੜਾ ਇਹ ਹੋ ਜਾਂਦਾ ਹੁਣ ਇੱਕ ਤਾਂ ਇਹ ਆ ਜੀ ਵੀ ਮੌਸਮ ਉਹਦੇ ਕਰਕੇ ਨਵੇਂ ਪੱਤੇ ਨਿਕਲਣ ਕਰਕੇ ਜਿਹੜੇ ਪੱਤੇ ਝੜਦੇ ਨੇ ਨਾ, ਉਹ ਹਵਾ ਤੇਜ਼ ਨਾਲ ਨਾ ਵਿਹੜੇ 'ਚ ਘੁੰਮਦੇ ਹੀ ਫਿਰੀ ਜਾਂਦੇ ਨੇ। ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਿਹੜਾ ਸੁੰਬਰਨਾ ਉਹਦੀ। ਫਿਰ ਤਾਂ ਕਰਕੇ ਥੋੜ੍ਹਾ ਜਿਹਾ ਅਰਲੀ ਸੁੰਬਰ ਲੈਂਦੇ ਹੁੰਦੇ ਹਾਂ ਵੀ ਫਿਰ ਦਿਨ 'ਚ ਹਵਾ ਤੇਜ਼ ਹੋਈ ਜਾਂਦੀ ਆ। ਫਿਰ ਉਸ ਤੋਂ ਬਾਅਦ ਆਪਾਂ ਕੀਤੇ ਅੰਦਰ ਝਾੜੂ ਪੋਚਾ, ਫਿਰ ਕਿਚਨ ਦਾ ਕੰਮ ਕਾਰ ਕੀਤੇ। ਇੱਥੇ ਹੈਗਾ ਸੀ ਦੁਪਹਿਰ ਕੁ ਦਾ ਟਾਈਮ। ਅਸੀਂ ਫਿਰ ਮੈਨੂੰ ਇਹ ਸੀਗਾ ਮੈਂ ਮਸ਼ੀਨ ਦਾ ਕੰਮ ਕਰਨ ਵਾਲਾ ਸੀਗਾ, ਕੱਪੜੇ ਸਿਲਾਈ ਕਰਨ ਦਾ। ਫਿਰ ਮੈਂ ਕੀਤੀ ਸੂਟਾਂ ਦੀ ਕਟਿੰਗ। ਕਟਿੰਗ ਕਰਕੇ ਫਿਰ ਮੈਂ ਇੱਥੇ ਲੱਗੀ ਸੀ ਸਿਲਾਈ ਕਰਨ। ਫਿਰ ਜਦ ਨੂੰ ਮੰਮੀ ਨੇ ਚਾਹ ਬਣਾ ਲਈ ਸੀ, ਫਿਰ ਚਾਹ ਪੀਣ ਲੱਗੇ ਸੀਗੇ। ਫਿਰ ਨਾਲ ਹੀ ਲੱਗੇ ਭੁੱਖ, ਫਿਰ ਚਲ ਚਾਹ ਦੇ ਨਾਲ ਖਾਂਦੇ ਹਾਂ ਜੀ ਰੋਟੀ। ਜਦ ਨੂੰ ਫਿਰ ਫਤਿਹ ਵੀ ਆ ਗਿਆ ਸੀ। ਇਹਦਾ ਟਾਈਮ ਹੁਣ ਚੇਂਜ ਹੋ ਗਿਆ, ਜਿਵੇਂ ਪਹਿਲਾਂ 10 ਵਜੇ ਦਾ ਲੱਗਦਾ ਸੀ, ਹੁਣ ਇਹਨਾਂ ਦੇ ਸਕੂਲ ਦਾ ਟਾਈਮ 9 ਵਜੇ ਹੋ ਗਿਆ। ਹੋਇਆ ਸੀ ਅੱਜ ਫਸਟ ਡੇ। ਉਹਨੇ ਬਸ ਆਉਂਦੀ ਸਾਰ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਉਹਨੂੰ ਇਹ ਹੋ ਗਿਆ, ਉਹਨੇ ਆਉਂਦੀ ਸਾਰ ਦੇਖੇ ਨੇ ਵੀ ਕਿੰਨੇ ਕੁ ਜਣਿਆਂ ਦੇ ਪਤੰਗ ਚੜ੍ਹਦੇ ਨੇ। ਉਹ ਲੱਗਿਆ ਸੀ ਪਤੰਗ ਚੜਾਉਣ। ਫਿਰ ਉਹਦੇ ਪਾਪਾ ਜਦੋਂ ਆਏ, ਉਹ ਜਿੱਥੇ ਜਾਂਦੇ ਨੇ ਉੱਥੇ ਮਤਲਬ ਕਿਸੇ ਨੇ ਮਕਾਨ ਦਾ ਉਹ ਕਰਨਾ ਸੀ, ਗ੍ਰਹਿ ਪ੍ਰਵੇਸ਼ ਕਹਿੰਦੇ ਹੁੰਦੇ ਨੇ ਜਿਹੜੀ, ਆਪਾਂ ਤਾਂ ਜੀ ਕਹਿੰਦੇ ਹੁੰਦੇ ਹਾਂ ਵੀ ਮਹੂਰਤ ਸੀ, ਉਹਨਾਂ ਨੇ ਨਵਾਂ ਮਕਾਨ ਬਣਾਇਆ ਸੀ। ਉਹਨਾਂ ਨੇ ਦਿੱਤੇ ਸੀ ਡੱਬੇ।
ਕਹਿੰਦੇ ਵੀ ਜ਼ਰੂਰ ਆਇਓ। ਅਤੇ ਹੁਣ ਬਾਕੀ ਦੇਖਦੇ ਹਾਂ ਵੀ ਜਾਣਾ ਤਾਂ ਮਤਲਬ ਇਹਨਾਂ ਨੇ ਹੀ ਆ, ਪਰ ਇਹ ਹੋ ਜਾਂਦਾ ਵੀ ਕੋਈ ਮਤਲਬ ਜ਼ਿਆਦਾ ਜ਼ਰੂਰੀ ਕੰਮ ਨਾ ਨਿਕਲੇ, ਨਹੀਂ ਫਿਰ ਵੀ ਮਤਲਬ ਅੱਗੋਂ ਪਿੱਛੋਂ ਕਰਨਾ ਪਊਗਾ, ਹੈ ਨਾ। ਮੈਂ ਨਾ ਥੋੜ੍ਹੀ ਜਿਹੀ ਬਾਏ ਫੇਸ ਵੀਡੀਓ ਘੱਟ ਬਣਾਉਂਦੀ ਹਾਂ, ਮੈਨੂੰ ਆਪਦੇ ਆਪ ਨੂੰ ਥੋੜ੍ਹੀ ਹਜੇ ਮਤਲਬ ਕੰਫਰਟੇਬਲ ਜਿਹੀ ਫੀਲ ਘੱਟ ਹੁੰਦਾ ਮੈਨੂੰ ਆਪ ਨੂੰ, ਤਾਂ ਕਰਕੇ। ਫਿਰ ਉਸ ਤੋਂ ਬਾਅਦ ਆਪਾਂ ਲੱਗੇ ਸੀ ਇਹਨਾਂ ਨੂੰ ਅੰਦਰ ਕਰਨ, ਗਾਂ ਨੂੰ ਔਰ ਕੱਟੀ ਨੂੰ। ਕੱਟੀ ਨੂੰ ਅਸਲ 'ਚ ਖੋਲ੍ਹਦੇ ਹੁੰਦੇ ਹਾਂ ਪਹਿਲਾਂ, ਕਿਉਂਕਿ ਉਹ ਥੋੜ੍ਹਾ ਜਿਹਾ ਬੈੜੀ ਦਾ ਮਤਲਬ ਜਿਵੇਂ ਜੂਠਾ ਪਾਣੀ ਘੱਟ ਪੀਂਦੀ ਆ, ਉਹ ਥੋੜ੍ਹੀ ਜਿਹੀ ਜ਼ਿਆਦਾ ਸੋਢਣ ਆ ਨਾ। ਫਿਰ ਉਹ ਕੁਛ ਹੁਣ ਇਹ ਹੋ ਜਾਂਦਾ ਇਹ ਵੀ ਮਤਲਬ ਭੱਜਦੀ ਬਹੁਤ ਆ। ਉਹ ਤਾਂ ਗਈ ਸੰਗਲ ਛਡਾ ਕੇ ਭੱਜ, ਫਿਰ ਇਹਨੂੰ ਲੈ ਆਈ ਸੀ ਮੈਂ। ਇਹਨੂੰ ਵੀ ਬਹੁਤ ਕਾਹਲੀ ਰਹਿੰਦੀ ਹੈ ਵੀ ਕੁਛ ਇਹ ਹੋ ਜਾਂਦਾ ਵੀ ਹੁਣ ਇਹ ਮਤਲਬ ਸੰਨੀ ਕਰੀ ਹੋਈ ਹੁੰਦੀ ਹੈ ਨਾ, ਅੰਦਰ ਦਾਣਾ ਰਲਾਇਆ ਹੁੰਦਾ ਮਤਲਬ ਵੀ ਉਹ ਪਾਇਆ ਹੋਇਆ ਹੁੰਦਾ ਹੈ। ਇਹਨੂੰ ਇਹ ਹੁੰਦਾ ਵੀ ਛੇਤੀ ਛੇਤੀ ਪਾਣੀ ਪੀ ਕੇ ਅੰਦਰ ਜਾਵਾਂ ਅਤੇ ਦਾਣਾ ਖਾਣ ਨੂੰ ਮਿਲੂਗਾ, ਹੈ ਨਾ। ਵੀ ਜਿਵੇਂ ਰੂਟੀਨ 'ਚ ਜੋ ਵੀ ਹੈ ਨਾ ਹੁੰਦਾ, ਉਵੇਂ ਹੀ ਗਿੱਝ ਜਾਂਦੀ ਆ ਹਰ ਚੀਜ਼, ਡੰਗਰ ਪਸ਼ੂ ਚਾਹੇ ਕੋਈ ਵੀ ਆ। ਫਿਰ ਉਹ ਬੰਨੀ ਗਈ ਸੀ। ਫਿਰ ਇਹ ਜਦ ਇਹਦੇ ਭੱਜ ਭੁੱਜ ਕੇ ਸੰਗਲ ਲਿਪਟ ਗਿਆ ਲੱਤ ਨੂੰ, ਫਿਰ ਇਹ ਅੰਦਰ ਵੜੀ। ਇਹ ਚੜ੍ਹਦਾ ਸੀ ਫਤਿਹ ਦਾ ਪਤੰਗ, ਉਹਨੂੰ ਮੈਂ ਕਹਿਣ ਗਈ ਸੀ, ਮੈਂ ਕਿਹਾ ਵੀ ਪਤੰਗ ਲਾ ਲਾ ਆਪਦਾ, ਟਿਊਸ਼ਨ ਦਾ ਹੋ ਗਿਆ ਟਾਈਮ ਤੇਰਾ, ਵੀ ਹੁਣ ਤਾਂ ਬਹੁਤ ਚੜ੍ਹ ਲਏ। ਮੈਂ ਕਿਹਾ ਨਾਲ ਹੀ ਤੁਹਾਨੂੰ ਦਿਖਾ ਦਿੰਦੀ ਹਾਂ, ਵੀ ਤੁਸੀਂ ਵੀ ਕਹੋਗੇ, ਕਹਿ ਦਿੰਦੇ ਰੋਜ਼ ਵੀ ਪਤੰਗ ਚੜਾਉਂਦਾ, ਪਤੰਗ ਚੜਾਉਂਦਾ। ਮੈਂ ਕਿਹਾ ਚਲ ਅੱਜ ਦਿਖਾਉਂਦੀ ਹਾਂ ਤੁਹਾਨੂੰ ਵੀ। ਥੋੜ੍ਹੀ ਜਿਹੀ ਦੇਰ ਪਤੰਗ ਚੜ੍ਹਾ ਕੇ ਉਹ ਕਰਕੇ ਇੱਥੇ ਉਹ ਉਤਾਰ ਲਿਆ ਸੀ ਉਹਨੇ ਪਤੰਗ, ਫਿਰ ਗਿਆ ਉਹ ਟਿਊਸ਼ਨ। ਅਸੀਂ ਬਣਾਈ ਸ਼ਾਮ ਦਾ ਰੋਟੀ ਪਾਣੀ। ਰੋਟੀ ਖਾ ਕੇ ਜਦ ਨੂੰ ਫਤਿਹ ਵੀ ਟਿਊਸ਼ਨ ਤੋਂ ਆ ਗਿਆ ਸੀ। ਫਿਰ ਬਾਕੀ ਜਿਹੜੇ ਹੋਰ ਕਰਨ ਵਾਲੇ ਸੀ ਆਪਦੇ ਕੰਮ ਕਾਰ ਉਹ ਕੀਤੇ। ਰੋਟੀ ਪਾਣੀ ਖਾ ਕੇ ਕਿਚਨ ਦਾ ਕੰਮ ਮੁਕਾ ਕੇ ਫਿਰ ਅਸੀਂ ਚੱਲੇ ਸੀ, ਮਤਲਬ ਨਾਲ ਦੇ ਪਿੰਡ ਹੀ ਮੰਮੀ ਉਹਨਾਂ ਦੇ ਹੈਗੇ ਨੇ ਨਾਨਕੇ। ਫਿਰ ਅਸੀਂ ਕਿਹਾ ਵੀ ਚਲੋ ਉਹਨਾਂ ਦੇ ਜਾ ਕੇ ਆਉਂਦੇ, ਵੀ ਕਾਫੀ ਦਿਨ ਹੋ ਗਏ ਕਦੇ ਗਏ ਨਹੀਂ ਹੈਗੇ, ਵੀ ਮਿਲ ਕੇ ਆਉਂਦੇ ਹਾਂ ਅੱਜ ਉਹਨਾਂ ਦੇ ਘਰ। ਮਤਲਬ ਇੱਕ ਪਿੰਡ ਦੇ ਉਦੋਂ ਅਗਲਾ ਪਿੰਡ ਆ, ਉੱਥੇ ਨੇ ਜੀ ਮੰਮੀ ਦੇ ਨਾਨਕੇ। ਉਹ ਵੀ ਚਲੋ ਆਉਂਦੇ ਜਾਂਦੇ ਰਹਿੰਦੇ ਨੇ ਵਧੀਆ।
ਫਿਰ ਅਸੀਂ ਕਿਹਾ ਵੀ ਚਲੋ ਹੁਣ ਕੁਛ ਇਹ ਹੋ ਗਿਆ ਸੀ, ਹੁਣ ਕਾਫੀ ਦਿਨ ਕੁਛ ਇੱਧਰ ਹੋਰ ਪਾਸੇ ਮਤਲਬ ਜਾਣ ਆਉਣ ਕਰਕੇ ਐਂ ਹੋ ਗਿਆ ਸੀ ਵੀ ਉਹਨਾਂ ਦੇ ਗੇੜਾ ਲੱਗਿਆ ਹੀ ਨਹੀਂ ਸੀ। ਟਾਈਮ ਤਾਂ ਹੈਗਾ ਸੀ ਮਤਲਬ 6:30, 6:30, 6:45 ਮਤਲਬ, ਅਤੇ ਪਰ ਹਨੇਰਾ ਐਂ ਲੱਗਦਾ ਸੀ ਜਿਵੇਂ ਕਾਫੀ ਉਹ ਹੁੰਦਾ। ਇਹ ਨੇ ਜੀ ਮੰਮੀ ਦੇ ਨਾਨਕਿਆਂ ਦਾ ਘਰ, ਇਹ ਉਹਨਾਂ ਦੀ ਨੂੰਹ ਆ, ਇਹ ਮਾਮੀ ਲੱਗਦੇ ਨੇ, ਇਹ ਉਹਨਾਂ ਦੀ ਬੇਟੀ ਆ, ਇਹ ਮਾਮਾ ਜੀ ਨੇ, ਇਹ ਹੈ ਜੀ ਇਹਨਾਂ ਦੀ ਪੋਤੀ ਹਰਗੁਣ ਕੌਰ ਬੜੈਚ। ਅਸੀਂ ਕਿਹਾ ਵੀ ਚਲੋ ਘੰਟਾ ਕੁ ਉਹਨਾਂ ਦੇ ਜਾ ਕੇ ਆਉਂਦੇ ਹਾਂ, ਗੱਲਾਂ ਬਾਤਾਂ ਕਰਕੇ ਆਉਂਦੇ ਹਾਂ। ਤਾਂ ਕਰਕੇ ਜੀ ਚਲੇ ਗਏ ਸੀ ਸ਼ਾਮ ਜਿਹੇ ਨੂੰ। ਕੁਛ ਕੋਲ ਕਰਕੇ ਹੈ ਨਾ, ਇੰਨਾ ਮਤਲਬ ਐਂ ਹੁੰਦਾ ਜਿਵੇਂ ਮਤਲਬ ਕਿਤੇ ਜਾਣਾ ਹੋਵੇ ਫਿਰ ਸਪੈਸ਼ਲ ਜਿਹੀ ਤਿਆਰੀ ਹੋ ਜਾਂਦੀ ਆ। ਇੱਥੇ ਤਾਂ ਫਿਰ ਜਿਵੇਂ ਘਰੇ ਫਿਰਦੇ ਸੀ ਉਵੇਂ ਹੀ ਅਸੀਂ ਲੰਘ ਗਏ। ਇਹ ਵੀ ਮਤਲਬ ਬਹੁਤ ਆਉਂਦੇ ਨੇ ਆਪਣੇ, ਕਿਉਂਕਿ ਐਂ ਆ ਵੀ ਜਿਵੇਂ ਹੁਣ ਅਮਲੋਹ ਨੂੰ ਜਾਣਾ ਏ ਹੈ ਨਾ, ਵੀ ਇਹਨਾਂ ਨੂੰ ਵੀ ਇਹੀ ਰੋਡ ਪੈਂਦਾ, ਚਲੋ ਐਂ ਹੁੰਦਾ ਵੀ ਆਉਂਦੇ ਜਾਂਦੇ ਕਾਫੀ ਆਉਂਦੇ ਨੇ। ਬਾਕੀ ਜੀ ਗੱਲ ਮੋਹ ਪਿਆਰ ਦੀ ਆ ਹੈ ਨਾ, ਵੀ ਰਿਸ਼ਤੇਦਾਰੀ ਜਿੱਥੇ ਮੋਹ ਪਿਆਰ ਜਿਹੜੇ ਰਿਸ਼ਤੇਦਾਰ ਆਪਸ ਵਿੱਚ ਆਪਣਾ ਹੈਗਾ ਇਹ ਕਰਦੇ ਨੇ, ਉੱਥੇ ਮਤਲਬ ਦੂਰ ਦੀ ਰਿਸ਼ਤੇਦਾਰੀ ਵੀ ਲੱਗਦੀ ਨਹੀਂ ਹੈਗੀ। ਜਿੱਥੇ ਨਹੀਂ ਹੈਗਾ, ਕਹਿੰਦੇ ਹੁੰਦੇ ਨੇ ਉੱਥੇ ਨੇੜੇ ਦੀਆਂ ਰਿਸ਼ਤੇਦਾਰੀਆਂ ਵੀ ਦੂਰ ਦੀਆਂ ਹੋ ਜਾਂਦੀਆਂ ਨੇ। ਜਿਵੇਂ ਹੁਣ ਸਾਨੂੰ ਇਹ ਲੱਗਦੇ ਨਹੀਂ ਹੈਗੇ ਵੀ ਮੰਮੀ ਦੇ ਵੀ ਹੈ ਨਾ ਨਾਨਕੇ ਗਾਂਹ ਵੀ ਮੰਮੀ ਦੇ ਮਾਮਾ ਹੀ ਲੱਗਦੇ ਨੇ ਇਹ, ਮਾਮਾ ਮਾਮੀ, ਅਤੇ ਵੀ ਜਾਣੀ ਸਾਨੂੰ ਐਂ ਲੱਗਦੇ ਨਹੀਂ ਹੈਗੇ ਵੀ ਹੈ ਨਾ ਵੀ ਇੰਨੀ ਦੂਰ ਦੀ ਮਤਲਬ ਸਾਡੇ ਲਈ ਵੀ ਹਾਂ ਦੂਰ ਦੀ ਰਿਸ਼ਤੇਦਾਰੀ ਆ, ਕਿਉਂਕਿ ਜਦੋਂ ਇਹਨਾਂ ਨੇ ਕਦੇ ਫੀਲ ਹੀ ਨਹੀਂ ਹੋਣ ਦਿੱਤਾ ਹੈਗੀ ਇਹ ਚੀਜ਼। ਇਹਨੂੰ ਗੁਡੀਆ ਨੂੰ ਵੀ ਮਤਲਬ ਬਹੁਤ ਚਾਅ ਚੜ੍ਹਿਆ ਹੋਇਆ ਸੀ, ਹਰਗੁਣ ਨੂੰ ਬਹੁਤ ਐਂ ਚਾਅ ਚੜ੍ਹਿਆ ਹੋਇਆ ਫਤਿਹ ਦੀ ਗੋਦੀ 'ਚ ਚੜ੍ਹੇ ਕਦੇ ਕਿਸੇ, ਕਿਉਂਕਿ ਛੋਟੇ ਬੱਚੇ ਨੂੰ ਤਾਂ ਇਹ ਹੋ ਜਾਂਦਾ ਹੈ ਨਾ ਵੀ ਮੈਨੂੰ ਇੰਨੀਆਂ ਸਾਰੀਆਂ ਗੋਦੀਆਂ ਮਿਲਣਗੀਆਂ, ਕਦੇ ਕਿਸੇ ਦੀ ਗੋਦੀ ਚੜ੍ਹ ਗਏ, ਕਦੇ ਕਿਸੇ ਦੀ, ਹੈ ਨਾ। ਬੱਚੇ ਨੂੰ ਤਾਂ ਬਸ ਆਪਦਾ ਇਹ ਹੋ ਜਾਂਦਾ ਨਾ। ਪਾਪਾ ਕੋਲ ਘੱਟ ਜਾਂਦੀ ਆ, ਪਤਾ ਨਹੀਂ ਕਾਹਤੋਂ ਉਹਨਾਂ ਦਾ ਥੋੜ੍ਹਾ ਜਿਹਾ ਮਤਲਬ ਜਿਵੇਂ ਕਈ ਬੱਚੇ ਓਪਰਾ ਜਿਹਾ ਕਰਦੇ ਨੇ। ਇੱਕ ਦੋ ਕੁ ਜਣੇ ਹੋਰ ਵੀ ਮਾਮੀ ਹੋਣੀ ਕਹਿੰਦੇ ਸੀਗੇ, ਕਹਿੰਦੇ ਰਿਸ਼ਤੇਦਾਰ ਇਹੋ ਜਿਹੇ ਜਿੱਥੇ ਨਹੀਂ ਜਾਂਦੇ। ਫਤਿਹ ਦੀ ਗੋਦੀ 'ਚ ਕਿੰਨੀ ਸੋਹਣੀ ਕਿਊਟ ਜਿਹੀ ਬਣੀ ਪਈ ਸੀਗੀ। ਅਸੀਂ ਕਿਹਾ ਵੀ ਇਹਨੂੰ ਤਾਂ ਨੀਂਦ ਆਉਂਦੀ ਆ ਨਾ, ਅਤੇ ਆਰਾਮ ਨਾਲ ਪਈ ਉਵੇਂ ਹੀ ਖੇਡ, ਬਸ ਐਂ ਖੇਡੀ, ਆਲੇ ਦੁਆਲੇ ਦੇਖੀ ਜਾਵੇ ਨਾ ਵੀ ਕੌਣ ਕੀ ਕਰਦਾ, ਕੌਣ ਕੀ ਕਰਦਾ। ਇੱਥੇ ਹੀ ਕਰਦੇ ਹਾਂ ਜੀ vlog the and. ਸੋ ਬਣੇ ਰਹੋ। Okay, bye, take care.